ਤੁਸੀਂ ਸੈਰ ਕਰਨ ਜਾਂਦੇ ਹੋ, ਸੈਰ ਸਪਾਟਾ?
ਹਾਂਜੀ।
ਕਿੱਥੇ ਸੈਰ ਕਰਨ ਜਾਂਦੇ ਹੋ ਬੱਚਾ?
ਪਾਰਕ ਵਿੱਚ।
ਪਾਰਕ ਵਿੱਚ। ਤੇ ਅੰਜਨਾ ਬੇਟਾ, ਕਿੱਥੇ ਜਾਂਦੇ ਹੋ ਸੈਰ ਸਪਾਟਾ ਕਰਨ? ਤੁਸੀਂ ਵੀ ਪਾਰਕ ਵਿੱਚ ਜਾਂਦੇ ਹੋ। ਤੇ ਮੀਨਾਕਸ਼ੀ ਬੇਟਾ, ਤੁਸੀਂ?
ਪਾਰਕ ਵਿੱਚ।
ਤੁਸੀਂ ਵੀ ਪਾਰਕ ਵਿੱਚ ਜਾਂਦੇ ਹੋ। ਤੇ ਰਾਜਵੀਰ, ਤੁਸੀਂ?
ਅਸੀਂ ਸਟੇਡੀਅਮ।
ਤੁਸੀਂ ਵੀ ਪਾਰਕ।
ਅਸੀਂ ਸਟੇਡੀਅਮ।
ਆ- ਅੰਜਨਾ ਸਟੇਡੀਅਮ ਵੀ ਜਾਂਦੀ ਹੈ, ਠੀਕ ਹੈ। ਮੈਂ ਵੀ ਅੱਜ ਤੁਹਾਨੂੰ ਇੱਕ ਕਹਾਣੀ ਸੁਣਾਵਾਂਗੀ, ਸੁਣੋਗੇ?
ਹਾਂਜੀ।
ਆਪਣੀ ਕਹਾਣੀ ਦਾ ਨਾਮ ਵੀ ਕੀ ਹੈ? ਸੈਰ ਸਪਾਟਾ।
ਸੈਰ ਸਪਾਟਾ।
ਕੀ ਹੈ ਆਪਣੀ ਕਹਾਣੀ?
ਸੈਰ ਸਪਾਟਾ।
ਪੰਜ ਦੋਸਤ ਸੀ। ਕਿੰਨੇ ਦੋਸਤ ਸੀ?
ਪੰਜ।
ਹੁਣ ਪੰਜਾਂ ਦੇ ਨਾਮ ਤੁਹਾਨੂੰ ਦੱਸਾਂ ਕੌਣ ਕੌਣ ਸੀਗਾ। ਦੇਖੋ, ਆ ਕੀ ਹੈ?
ਬਾਂਦਰ।
ਹਾਂ। ਕਿਹੜੇ ਕਿਹੜੇ ਦੋਸਤ ਸੀ? ਇੱਕ ਬਾਂਦਰ।
ਇੱਕ ਬਾਂਦਰ।
ਆ ਕੀ ਹੈ?
ਚੂਹਾ।
ਆਹਾ? ਖਰਗੋਸ਼। ਤੇ ਆ ਕੀ ਹੈ?
ਗਿਲਹਰੀ।
ਗਿਲੈਰੀ, ਜਿਸਨੂੰ ਅਸੀਂ ਕਾਟੋ ਵੀ ਕਹਿੰਦੇ ਆ, ਠੀਕ ਹੈ ਬੇਟਾ? ਤੇ ਇੱਕ ਇਹਨਾਂ ਦਾ ਦੋਸਤ ਸੀ
ਭਾਲੂ।
ਕੀ ਸੀ ਇਹਨਾਂ ਦਾ ਦੋਸਤ?
ਭਾਲੂ।
ਹਾਂ, ਪੰਜ ਦੋਸਤ ਕਿਹੜੇ ਕਿਹੜੇ ਸੀ? ਬਾਂਦਰ, ਚੂਹਾ, ਖਰਗੋਸ਼, ਗਿਲੈਰੀ, ਯਾਨੀ ਕਿ ਜਿਸ ਨੂੰ ਕਾਟੋ ਕਹਿ ਰਹੇ ਸੀ।
ਚੂਹਾ, ਖਰਗੋਸ਼, ਗਲੈਰੀ,
ਤੇ ਇੱਕ ਹੋਰ ਕਿਹੜਾ ਦੋਸਤ ਸੀ ਇਹਨਾਂ ਦਾ?
ਭਾਲੂ।
ਸਾਰੇ ਜਾਣੇ ਜੰਗਲ ਵਿੱਚ ਨਾ ਇੱਕ ਬਾਗ ਸੀ, ਉੱਥੇ ਸੈਰ ਸਪਾਟਾ ਕਰਨ ਚਲੇ ਗਏ, ਠੀਕ ਹੈ? ਸਾਰੇ ਜਾਣੇ ਕਿੱਥੇ ਗਏ ਇਹ?
ਸੈਰ ਸਪਾਟਾ।
ਸੈਰ ਸਪਾਟਾ ਕਰਨ ਕਿੱਥੇ ਗਏ?
ਸੈਰ
ਬਾਗ ਵਿੱਚ ਗਏ। ਉੱਥੇ ਉਹਨਾਂ ਨੇ ਲੁਕਣ ਮੀਟੀ ਖੇਡੀ, ਚੋਰ ਸਿਪਾਹੀ ਖੇਡੇ, ਖੂਬ ਦੌੜੇ, ਠੀਕ ਹੈ? ਸਾਰਿਆਂ ਨੇ ਕੀ ਕੀ ਕੀਤਾ ਸੀਗਾ? ਪਹਿਲੇ ਉਹਨਾਂ ਨੇ ਲੁਕਣ ਮੀਟੀ ਖੇਡੀ, ਫਿਰ ਚੋਰ ਸਿਪਾਹੀ ਖੇਡੇ, ਫਿਰ ਉਹ ਖੂਬ ਦੌੜੇ। ਉਹ ਦੇਰ ਤੱਕ ਖੇਡਦੇ ਰਹੇ। ਬਾਂਦਰ ਬੋਲਿਆ, "ਮੈਨੂੰ ਹੁਣ ਕੁਝ ਖਾਣ ਨੂੰ ਚਾਹੀਦਾ ਹੈ।" ਬਾਂਦਰ ਕੀ ਬੋਲਿਆ?
ਮੈਨੂੰ ਕੁਝ ਖਾਣ ਨੂੰ ਚਾਹੀਦਾ ਹੈ।
ਫਿਰ ਸਾਰੇ ਜਾਣੇ ਕੁਝ ਨਾ ਕੁਝ ਲੈਣ ਨੂੰ ਚਲੇ ਗਏ। ਭਾਲੂ ਪੱਤਾ ਗੋਭੀ ਲਿਆਇਆ, ਕਾਟੋ ਟਮਾਟਰ, ਚੂਹਾ ਮੂਲੀ ਲੈ ਕੇ ਆਇਆ। ਸਭ ਨੇ ਧੋਇਆ, ਕੱਟਿਆ, ਫੇਰ ਰਲਾਇਆ। ਹੁਣ ਖਾਣ ਦੀ ਵਾਰੀ ਆਈ, ਠੀਕ ਹੈ? ਹੁਣ ਦੇਖੋ ਕੀ ਕੀ ਲਿਆਂਦਾ ਉਹਨਾਂ ਨੇ। ਭਾਲੂ ਪੱਤਾ ਗੋਭੀ ਲਿਆ ਕੇ ਆਇਆ, ਕਾਟੋ ਟਮਾਟਰ ਲੈ ਕੇ ਆਈ, ਚੂਹਾ ਮੂਲੀ ਲੈ ਕੇ ਆਇਆ। ਫਿਰ ਸਾਰਿਆਂ ਨੇ ਉਸਨੂੰ ਕੀ ਕੀਤਾ? ਪਹਿਲੇ ਧੋਇਆ, ਫਿਰ ਕੱਟਿਆ, ਫਿਰ ਰਲਾਇਆ। ਹੁਣ ਕਾਦੀ ਵਾਰੀ ਆ ਗਈ ਸੀ?
ਖਾਣੇ।
ਭਾਲੂ ਬੋਲਿਆ, ਵਾਹ! ਭਾਲੂ ਕੀ ਬੋਲਿਆ? ਵਾਹ! ਇਹ ਤਾਂ ਵੱਖਰਾ ਖਾਣਾ ਹੈ, ਇਸ ਦਾ ਨਾਂ ਦੱਸੋ। ਚੂਹੇ ਨੇ ਕਿਹਾ, ਇਹ ਚਾਟ ਹੈ। ਚੂਹੇ ਨੇ ਕੀ ਕਿਹਾ? ਇਹ। ਖਰਗੋਸ਼ ਨੇ ਕਿਹਾ, ਇਹ ਤਾਂ ਬਈ ਰੰਗ ਬਿਰੰਗਾ ਹੈ।
ਇਹ ਤੇ ਬਈ ਰੰਗ ਬਰੰਗਾ ਹੈ।
ਕਾਟੋ ਬੋਲੀ, ਇਹ ਤਾਂ ਰਲਿਆ ਮਿਲਿਆ ਹੈ।
ਇਹ ਤਾਂ ਰਲਿਆ ਮਿਲਿਆ ਹੈ।
ਤੇ ਫੇਰ ਬਾਂਦਰ ਕਹਿਣ ਲੱਗਿਆ, ਇਹ ਤਾਂ ਸਲਾਦ ਹੈ।
ਇਹ ਤਾਂ ਸਲਾਦ ਹੈ।
ਖੂਬ ਖਾਓ,
ਖੂਬ ਖਾਓ, ਤਾਕਤ ਵਧਾਓ।
ਤਾਕਤ ਵਧਾਓ। ਚੂਹਾ ਬੋਲਿਆ, ਕੌਣ ਬੋਲਿਆ?
ਚੂਹਾ ਬੋਲਿਆ,
ਹੁਣ ਤਾਂ ਮੈਂ ਇਹੀ ਖਾਵਾਂਗਾ।
ਮੈਂ ਤਾਂ ਇਹੀ ਖਾਵਾਂਗਾ।
ਮੈਂ ਵੱਡਾ ਹੋ ਕੇ ਸ਼ੇਰ ਬਣਨਾ ਹੈ।
ਮੈਂ ਵੱਡਾ ਹੋ ਕੇ ਸ਼ੇਰ ਬਣਨਾ ਹੈ।
ਸਾਰੇ ਹੱਸਣ ਲੱਗ ਪਏ।
ਸਾਰੇ ਹੱਸਣ ਲੱਗ ਪਏ।
ਤੁਸੀਂ ਵੀ ਸਾਰੇ ਹੁਣ ਹੱਸੋ। ਚਲੋ ਕਲੈਪਿੰਗ ਕਰ ਦੋ। ਸਾਰਿਆਂ ਨੂੰ ਕਹਾਣੀ ਵਧੀਆ ਲੱਗੀ?
ਹਾਂਜੀ।